ਅੱਜ ਪੂਰੇ ਤਿੰਨ ਸਾਲ ਬਾਅਦ ਗੁਰਵਿੰਦਰ ਆਪਣੇ ਦੇਸ਼ ਭਾਰਤ ਵਾਪਸ ਆ ਰਿਹਾ ਸੀ ਤੇ ਆਪਣਿਆਂ ਨੂੰ ਮਿਲਣ ਦੀ ਖੁਸ਼ੀ ਨਾਲ ਅੰਦਰੋਂ ਅੰਦਰ ਉਤਸ਼ਾਹਿਤ ਹੋ ਰਿਹਾ ਸੀ। ਉਹਨੇ ਆਉਣ ਦੀ ਖਬਰ ਵੀ ਘਰ ਵਾਲਿਆਂ ਨੂੰ ਨਹੀਂ ਸੀ ਦਿੱਤੀ, ਕਿਉਂਕਿ ਉਹ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਨੌਕਰੀ ਦੇ ਸਿਲਸਿਲੇ ਵਿੱਚ ਅਮਰੀਕਾ ਗਿਆ ਹੋਇਆ ਸੀ ਉਹ, ਪਰ ਇਹਨਾਂ ਤਿੰਨਾਂ ਸਾਲਾਂ 'ਚ ਆਪਣੇ ਕੰਮ 'ਚ ਇੰਨਾ ਉਲਝ ਗਿਆ ਕਿ ਦੇਸ਼ ਵਾਪਸ ਆ ਹੀ ਨਹੀਂ ਸਕਿਆ। ਏਅਰਪੋਰਟ ਤੋਂ ਉਤਰ ਕੇ ਗੁਰਵਿੰਦਰ ਸੋਚਣ ਲੱਗਿਆ ਕਿ ਪਿਛਲੀ ਵਾਰ ਜਦੋਂ ਉਹਦੀ ਪਤਨੀ ਇਸ਼ਪ੍ਰੀਤ ਨਾਲ ਗੱਲ ਹੋਈ ਸੀ ਤਾਂ ਉਹਨੇ ਦੱਸਿਆ ਸੀ ਕਿ ਮਾਂ ਜੀ ਦੀ ਤਬੀਅਤ ਇਹਨਾਂ ਦਿਨਾਂ ਵਿੱਚ ਠੀਕ ਨਹੀਂ ਰਹਿੰਦੀ, ਸ਼ਾਇਦ ਸ਼ਹਿਰ ਦੀ ਹਵਾ ਉਹਨਾਂ ਨੂੰ ਰਾਸ ਨਹੀਂ ਆਈ, ਇਸ ਲਈ ਉਹ ਕੁਝ ਦਿਨਾਂ ਲਈ ਪਿੰਡ ਰਹਿਣ ਚਲੇ ਗਏ। ਕੁਝ ਸਮੇਂ ਲਈ ਉਹਨਾਂ ਨੇ ਬੀਰੋ ਤਾਈ ਦੇ ਘਰ ਵਿੱਚ ਕਮਰਾ ਕਿਰਾਏ ਤੇ ਲੈ ਲਿਆ ਸੀ। ਪਰ ਗੁਰਵਿੰਦਰ ਜਲਦੀ ਤੋਂ ਜਲਦੀ ਆਪਣੇ ਮਾਂ ਤੇ ਬਾਪੂ ਜੀ ਨੂੰ ਮਿਲਣਾ ਚਾਹੁੰਦਾ ਸੀ। ਇਸ ਲਈ ਏਅਰਪੋਰਟ ਤੋਂ ਉਤਰ ਕੇ ਆਪਣੀ ਪਤਨੀ ਨੂੰ ਮਿਲੇ ਤੋਂ ਬਿਨਾਂ ਹੀ ਟੈਕਸੀ ਕਰਕੇ ਸਿੱਧਾ ਆਪਣੇ ਪਿੰਡ ਵੱਲ ਨਿਕਲ ਗਿਆ। ਤਾਂ ਪਿੰਡ ਦੀ ਮਿੱਟੀ ਦੀ ਸੁਗੰਧ ਉਹਨੂੰ ਆਪਣੇ ਵੱਲ ਖਿੱਚਣ ਲੱਗੀ। ਉਹਦਾ ਬਚਪਨ ਉਹਦੀਆਂ ਅੱਖਾਂ ਸਾਹਮਣੇ ਚਲਚਿੱਤਰ ਵਾਂਗ ਦਿਖਾਈ ਦੇਣ ਲੱਗ ਪਿਆ। ਬੀਰੋ ਤਾਈ ਦੇ ਘਰ ਜਾਂਦੇ ਹੋਏ ਉਹ ਪਿੰਡ ਦੀ ਹਰ ਗਲੀ, ਹਰ ਨੁੱਕੜ ਨੂੰ ਬੜੇ ਧਿਆਨ ਨਾਲ ਵੇਖਦਾ ਜਾ ਰਿਹਾ ਸੀ ਤੇ ਮਾਤਾ-ਪਿਤਾ ਨਾਲ ਬਿਤਾਏ ਅਨਮੋਲ ਪਲਾਂ ਨੂੰ ਯਾਦ ਕਰਦਾ ਜਾ ਰਿਹਾ ਸੀ। ਜਦੋਂ ਗੁਰਵਿੰਦਰ ਬੀਰੋ ਤਾਈ ਦੇ ਘਰ ਪਹੁੰਚਿਆ ਤਾਂ ਉਹਨੂੰ ਵੇਖ ਕੇ ਤਾਈ ਦੇ ਬੁੱਢੇ ਚਿਹਰੇ ਤੇ ਮੁਸਕਾਨ ਫੈਲ ਗਈ। ਸਤਿ ਸ਼੍ਰੀ ਅਕਾਲ ਤਾਈ ਜੀ, ਕਿਵੇਂ ਹੋ? ਮੈਂ ਠੀਕ ਹਾਂ ਪੁੱਤ, ਤੂੰ ਦੱਸ? ਮੁੱਦਤਾਂ ਹੋ ਗਈਆਂ ਪੁੱਤ ਤੈਨੂੰ ਦੇਖਿਆ। ਗੁਰਵਿੰਦਰ ਇੱਧਰ ਉੱਧਰ ਨਜ਼ਰਾਂ ਦੌੜਾਉਣ ਲੱਗ ਪਿਆ। ਉਹਦੀਆਂ ਅੱਖਾਂ ਆਪਣੇ ਮਾਂ ਤੇ ਬਾਪੂ ਜੀ ਨੂੰ ਲੱਭ ਰਹੀਆਂ ਸੀ। ਬੀਰੋ ਤਾਈ ਬੋਲੀ, ਕੀ ਹੋਇਆ ਪੁੱਤ, ਕਿਹਨੂੰ ਲੱਭ ਰਿਹਾ ਹੈ? ਗੁਰਵਿੰਦਰ ਬੋਲਿਆ, ਤਾਈ ਜੀ, ਮੇਰੇ ਮਾਂ ਤੇ ਬਾਪੂ ਜੀ ਕਿੱਥੇ ਨੇ? ਬੜਾ ਚਿਰ ਹੋ ਗਿਆ ਉਹਨਾਂ ਨੂੰ ਮਿਲੇ, ਉਹਨਾਂ ਨੂੰ ਛੇਤੀ ਛੇਤੀ ਬੁਲਾ ਦਿਓ। ਬੀਰੋ ਤਾਈ ਹੈਰਾਨ ਰਹਿ ਗਈ, ਇਹ ਕੀ ਗੱਲ ਕਰਦਾ ਗੁਰਵਿੰਦਰ, ਤੇਰੇ ਮਾਂ ਬਾਪੂ ਜੀ ਤਾਂ ਸ਼ਹਿਰ 'ਚ ਰਹਿੰਦੇ ਨੇ ਨਾ, ਮੈਨੂੰ ਤਾਂ ਸਾਲਾਂ ਹੋ ਗਏ ਰਣਜੀਤ ਭੈਣ ਜੀ ਨੂੰ ਮਿਲੇ। ਇਹ ਸੁਣ ਕੇ ਗੁਰਵਿੰਦਰ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਹੱਸ ਕੇ ਬੋਲਿਆ, ਪਰ ਤਾਈ ਜੀ, ਮਾਂ ਤੇ ਬਾਪੂ ਜੀ ਤਾਂ ਕਈ ਦਿਨ ਪਹਿਲਾਂ ਪਿੰਡ ਵਾਪਸ ਆ ਗਏ ਸੀ, ਤੁਹਾਡੇ ਘਰ ਰਹਿ ਰਹੇ ਨੇ। ਬੀਰੋ ਤਾਈ ਹੈਰਾਨ ਹੋ ਕੇ ਬੋਲੀ, ਉਹ ਨਹੀਂ ਪੁੱਤ, ਤੈਨੂੰ ਕੋਈ ਗਲਤਫਹਿਮੀ ਹੋਈ ਆ, ਤੇਰੇ ਮਾਂ ਤੇ ਬਾਪੂ ਜੀ ਤਾਂ ਇੱਥੇ ਆਏ ਹੀ ਨਹੀਂ, ਸਗੋਂ ਰਣਜੀਤ ਨੂੰ ਤਾਂ ਮਿਲਣ ਨੂੰ ਮੇਰੀਆਂ ਅੱਖੀਆਂ ਤਰਸੀਆਂ ਪਈਆਂ ਨੇ। ਇਹ ਸੁਣ ਕੇ ਗੁਰਵਿੰਦਰ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਉਹ ਗੰਭੀਰ ਸੋਚ ਵਿੱਚ ਪੈ ਗਿਆ। ਬਾਹਰ ਨਿਕਲ ਕੇ ਪਿੰਡ ਵਾਲਿਆਂ ਤੋਂ ਵੀ ਪੁੱਛਿਆ, ਪਰ ਕੁਝ ਵੀ ਪਤਾ ਨਹੀਂ ਸੀ ਲੱਗਿਆ। ਆਖਿਰ ਮਾਂ ਤੇ ਬਾਪੂ ਜੀ ਕਿੱਥੇ ਚਲੇ ਗਏ? ਉਹ ਸੋਚ ਰਿਹਾ ਸੀ, ਆਖਿਰ ਉਹਦੀ ਪਤਨੀ ਨੇ ਉਹਨੂੰ ਝੂਠ ਕਿਉਂ ਬੋਲਿਆ? ਉਹਨੇ ਆਪਣੀ ਪਤਨੀ ਇਸ਼ਪ੍ਰੀਤ ਨੂੰ ਫੋਨ ਲਾਇਆ ਤਾਂ ਉਹਦਾ ਫੋਨ ਸਵਿਚ ਆਫ ਸੀ। ਬਹੁਤ ਕੋਸ਼ਿਸ਼ ਕੀਤੀ ਪਰ ਗੱਲ ਨਾ ਹੋਈ। ਹਾਰ ਥੱਕ ਕੇ ਗੁਰਵਿੰਦਰ ਵਾਪਸ ਟੈਕਸੀ ਲੈ ਕੇ ਸ਼ਹਿਰ ਵੱਲ ਚਲਿਆ ਗਿਆ। ਗੁਰਵਿੰਦਰ ਨੂੰ ਇੰਨਾ ਪਰੇਸ਼ਾਨ ਵੇਖ ਕੇ ਟੈਕਸੀ ਡਰਾਈਵਰ ਨੇ ਪੁੱਛਿਆ, ਬਾਬੂ ਜੀ ਕੀ ਗੱਲ ਹੋ ਗਈ? ਗੁਰਵਿੰਦਰ ਨੇ ਸਭ ਕੁਝ ਦੱਸਤਾ। ਸ਼ਹਿਰ ਪਹੁੰਚ ਕੇ ਡਰਾਈਵਰ ਨੇ ਗੱਡੀ ਮਾਤਾ ਰਾਣੀ ਦੇ ਮੰਦਿਰ ਦੇ ਅੱਗੇ ਰੋਕੀ ਤੇ ਬੋਲਿਆ, ਬਾਬੂ ਜੀ ਇਸ ਮੰਦਿਰ ਦੀ ਬੜੀ ਮਾਨਤਾ ਹੈ, ਜੋ ਵੀ ਮੰਗੋ ਮੁਰਾਦ ਪੂਰੀ ਹੋ ਜਾਂਦੀ ਆ। ਗੁਰਵਿੰਦਰ ਮੰਦਿਰ ਵਿੱਚ ਮੱਥਾ ਟੇਕਣ ਚਲਾ ਗਿਆ। ਪ੍ਰਾਰਥਨਾ ਕਰਕੇ ਜਿਵੇਂ ਮੰਦਿਰ ਦੇ ਪ੍ਰਾਂਗਣ ਵਿੱਚ ਆਇਆ ਤਾਂ ਵੇਖਿਆ ਬੜੀ ਭੀੜ ਜਮ੍ਹਾਂ ਹੋਈ ਪਈ ਸੀ। ਕੋਈ ਪ੍ਰਸ਼ਾਦ ਵੰਡ ਰਿਹਾ ਸੀ। ਗਰੀਬ ਭੁੱਖੇ ਲੋਕ ਪ੍ਰਸ਼ਾਦ ਲੈ ਕੇ ਖਾ ਰਹੇ ਸੀ। ਤਦੇ ਹੀ ਉਹਦੀ ਨਜ਼ਰ ਇੱਕ ਬੁੱਢੇ ਬੰਦੇ ਤੇ ਪਈ। ਮੈਲੇ ਕੁਚੈਲੇ ਕੱਪੜੇ, ਵਧੀ ਹੋਈ ਦਾੜ੍ਹੀ, ਵਧੇ ਹੋਏ ਨਹੁੰ। ਉਹ ਬਜ਼ੁਰਗ ਬੜੀ ਮੁਸ਼ਕਿਲ ਨਾਲ ਚੱਲ ਰਿਹਾ ਸੀ। ਭੀੜ 'ਚ ਵੜ ਕੇ ਪ੍ਰਸ਼ਾਦ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅੰਦਰ ਨਹੀਂ ਸੀ ਜਾ ਪਾ ਰਿਹਾ। ਬਹੁਤ ਕੋਸ਼ਿਸ਼ ਕੀਤੀ, ਆਖਰ ਪ੍ਰਸ਼ਾਦ ਖਤਮ ਹੋ ਗਿਆ। ਉਹ ਨਿਰਾਸ਼ ਹੋ ਕੇ ਬਹਿ ਗਿਆ। ਅੱਖਾਂ 'ਚੋਂ ਹੰਝੂ ਵਗਣ ਲੱਗੇ। ਗੁਰਵਿੰਦਰ ਨੂੰ ਉਸ ਬੁੱਢੇ ਤੇ ਬੜਾ ਤਰਸ ਆਇਆ। ਦੌੜ ਕੇ ਗਿਆ ਉਹਦੇ ਕੋਲ, ਮੋਢੇ ਤੇ ਹੱਥ ਰੱਖ ਕੇ ਉਹਨੂੰ ਬੋਲਿਆ, ਬਾਬਾ ਜੀ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਲਈ ਹੁਣੇ ਖਾਣਾ ਲੈ ਕੇ ਆਉਣਾ। ਜਿਵੇਂ ਹੀ ਖਾਣਾ ਲੈਣ ਗਿਆ ਅਚਾਨਕ ਰੁਕ ਗਿਆ। ਉਹ ਬੰਦਾ ਉਹਨੂੰ ਜਾਣਿਆ ਪਹਿਚਾਣਿਆ ਲੱਗਿਆ ਸੀ। ਉਹਨੂੰ ਲੱਗਿਆ ਜਿਵੇਂ ਉਸ ਬੁੱਢੇ 'ਚ ਆਪਣੇ ਪਿਤਾ ਨੇਕ ਸਿੰਘ ਦੀ ਝਲਕ ਦਿਖ ਰਹੀ ਹੋਵੇ। ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਵਾਪਸ ਮੁੜ ਕੇ ਗੌਰ ਨਾਲ ਦੇਖਿਆ ਤਾਂ ਅੱਖੀਆਂ ਸਾਹਮਣੇ ਹਨੇਰਾ ਛਾ ਗਿਆ। ਉਹ ਮੈਲੇ ਕੁਚੈਲੇ ਵਾਲਾ ਬੁੱਢਾ ਕੋਈ ਹੋਰ ਨਹੀਂ, ਸਗੋਂ ਉਹਦਾ ਬਾਪੂ ਨੇਕ ਸਿੰਘ ਸੀ। ਅੱਖਾਂ ਅੰਦਰ ਧਸੀਆਂ, ਸਰੀਰ ਕੰਕਾਲ ਵਾਂਗ ਹੋਇਆ ਪਿਆ। ਗੁਰਵਿੰਦਰ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਸੀ ਆ ਰਿਹਾ। ਉਹਦੇ ਗਲੇ 'ਚੋਂ ਆਵਾਜ਼ ਨਹੀਂ ਸੀ ਨਿਕਲ ਰਹੀ। ਬਾਪੂ ਜੀ ਤੁਸੀਂ ਇੱਥੇ ਇਸ ਹਾਲ ਵਿੱਚ? ਨੇਕ ਸਿੰਘ ਨੇ ਘੂਰ ਕੇ ਵੇਖਿਆ ਤੇ ਘਿਰਣਾ ਨਾਲ ਝਟਕ ਦਿੱਤਾ। ਸਾਡੀ ਇਸ ਹਾਲਤ ਦਾ ਜ਼ਿੰਮੇਵਾਰ ਸਿਰਫ ਤੂੰ ਆ। ਹੁਣ ਕੀ ਲੈਣ ਆਇਆ ਇੱਥੇ? ਮਾਂ ਬਾਪ ਤੇ ਦਇਆ ਆ ਗਈ ਜਾਂ ਵੇਖਣ ਆਇਆ ਕਿ ਜਿਉਂਦੇ ਨੇ ਕਿ ਮਰ ਗਏ? ਗੁਰਵਿੰਦਰ ਰੋਂਦਾ ਹੋਇਆ ਬੋਲਿਆ, ਨਹੀਂ ਬਾਪੂ ਜੀ, ਮੈਨੂੰ ਤਾਂ ਕੁਝ ਵੀ ਨਹੀਂ ਪਤਾ। ਨੇਕ ਸਿੰਘ ਗੁੱਸੇ 'ਚ ਬੋਲਿਆ, ਚੱਲ ਮੰਨ ਲੈਂਦੇ ਆ ਕਿ ਤੈਨੂੰ ਨਹੀਂ ਪਤਾ, ਪਰ ਅਸੀਂ ਇੱਥੇ ਆਏ ਤਿੰਨ ਮਹੀਨੇ ਹੋ ਗਏ। ਆਪਣੀ ਪਤਨੀ ਇਸ਼ਪ੍ਰੀਤ ਨੂੰ ਤਾਂ ਫੋਨ ਕਰਦਾ ਹੀ ਹੋਣਾ ਤੂੰ। ਸਾਡੇ ਬਾਰੇ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ? ਗੁਰਵਿੰਦਰ ਰੋਂਦੇ ਹੋਏ ਬੋਲਿਆ, ਬਾਪੂ ਜੀ ਇਸ਼ਪ੍ਰੀਤ ਨੇ ਦੱਸਿਆ ਸੀ ਕਿ ਮਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ, ਇਸ ਲਈ ਤੁਸੀਂ ਬੀਰੋ ਤਾਈ ਦੇ ਘਰੇ ਰਹਿਣ ਚਲੇ ਗਏ ਤੇ ਮੈਂ ਉਸ ਦੀ ਗੱਲ ਤੇ ਯਕੀਨ ਕਰ ਲਿਆ। ਮੈਨੂੰ ਨਹੀਂ ਸੀ ਪਤਾ ਕਿ ਮੇਰੀ ਪਿੱਠ ਪਿੱਛੇ ਇਹ ਸਭ ਹੋ ਰਿਹਾ। ਮਾਫ ਕਰ ਦਿਓ ਬਾਪੂ ਜੀ। ਫਿਰ ਗੁਰਵਿੰਦਰ ਨੇ ਪੁੱਛਿਆ, ਮਾਂ ਕਿੱਥੇ ਆ? ਨੇਕ ਸਿੰਘ ਉਹਨੂੰ ਲੈ ਕੇ ਮੰਦਿਰ ਦੇ ਬਾਹਰ ਫੁੱਟਪਾਥ ਤੇ ਪਹੁੰਚਿਆ, ਜਿੱਥੇ ਉਹਦੀ ਮਾਂ ਰਣਜੀਤ ਕੌਰ ਪੁਰਾਣੀ ਜਿਹੀ ਚਾਦਰ ਵਿਛਾ ਕੇ ਬੈਠੀ ਸੀ। ਉਹਨੂੰ ਵੇਖਦਿਆਂ ਗੁਰਵਿੰਦਰ ਦੀਆਂ ਅੱਖੀਆਂ ਹੰਝੂਆਂ ਨਾਲ ਭਰ ਗਈਆਂ। ਰੁਕੇ ਗਲੇ ਨਾਲ ਬੋਲਿਆ, ਮਾਂ। ਰਣਜੀਤ ਕੌਰ ਗੁੱਸੇ ਨਾਲ ਬੋਲੀ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਮਾਂ ਆਖਣ ਦੀ? ਤੂੰ ਮੇਰਾ ਕੋਈ ਨਹੀਂ, ਅਸੀਂ ਵੀ ਤੇਰੇ ਲਈ ਮਰ ਚੁੱਕੇ ਹਾਂ। ਨਿਕਲ ਜਾ ਇੱਥੋਂ।
ਗੁਰਵਿੰਦਰ ਮਾਂ ਦੇ ਪੈਰੀਂ ਡਿੱਗ ਪਿਆ। ਇੱਕ ਵਾਰ ਮਾਫ ਕਰ ਦੇ ਮਾਂ, ਮੈਂ ਇਸ਼ਪ੍ਰੀਤ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਸੀ, ਪਰ ਹੁਣ ਮੈਂ ਕਸਮ ਖਾਨਾ ਕਿ ਉਸ ਜ਼ਾਲਮ ਔਰਤ ਨੂੰ ਸਬਕ ਸਿਖਾ ਕੇ ਰਹੂੰਗਾ। ਗੁਰਵਿੰਦਰ ਨੇ ਆਪਣੀ ਮਾਂ ਤੇ ਬਾਪੂ ਜੀ ਨੂੰ ਟੈਕਸੀ 'ਚ ਬਿਠਾਇਆ, ਇੱਕ ਵਧੀਆ ਹੋਟਲ ਲੈ ਗਿਆ। ਪੇਟ ਭਰ ਕੇ ਪਹਿਲਾਂ ਖਾਣਾ ਖਵਾਇਆ, ਰਹਿਣ ਦਾ ਇੰਤਜ਼ਾਮ ਕੀਤਾ, ਫਿਰ ਪੁੱਛਿਆ, ਹੁਣ ਪੂਰੀ ਗੱਲ ਦੱਸੋ। ਰਣਜੀਤ ਕੌਰ ਰੋਂਦੇ ਹੋਏ ਬੋਲੀ, ਪੁੱਤ, ਤੇਰੇ ਜਾਣ ਤੋਂ ਬਾਅਦ ਕੁਝ ਮਹੀਨੇ ਤੱਕ ਤਾਂ ਇਸ਼ਪ੍ਰੀਤ ਦਾ ਵਿਹਾਰ ਚੰਗਾ ਰਿਹਾ। ਫਿਰ ਜਦੋਂ ਉਹਨੂੰ ਪਤਾ ਲੱਗਿਆ ਕਿ ਤੂੰ ਦੋ ਸਾਲ ਹੋਰ ਰਹੇਂਗਾ ਉੱਥੇ, ਉਹਦਾ ਤਾਂ ਰਵੱਈਆ ਹੀ ਬਦਲ ਗਿਆ। ਸਾਰਾ ਸਾਰਾ ਦਿਨ ਆਪਣੀ ਮਾਂ ਮਨਜੀਤ ਕੌਰ ਨਾਲ ਫੋਨ ਤੇ ਗੱਲਾਂ ਤੇ ਲੱਗੀ ਰਹਿੰਦੀ ਤੇ ਕੰਮ ਮੇਰੇ ਸਿਰ। ਰੋਜ਼ ਬਦਤਮੀਜ਼ੀ। ਇੱਕ ਦਿਨ ਆਈ ਤੇ ਬੋਲੀ, ਮੇਰੀ ਮਾਂ ਹੁਣ ਇੱਥੇ ਹਮੇਸ਼ਾ ਲਈ ਰਹੂਗੀ, ਇਹ ਕਮਰਾ ਜਿਹਦੀ ਜਿੰਨੀ ਛੇਤੀ ਹੋ ਸਕੇ ਵਿਹਲਾ ਕਰ ਦਿਓ। ਅਸੀਂ ਮਨਾ ਕੀਤਾ ਤਾਂ ਬੋਲੀ, ਘਰ ਦੇ ਦਰਵਾਜ਼ੇ ਖੁੱਲ੍ਹੇ ਨੇ, ਤੁਸੀਂ ਜਾ ਸਕਦੇ ਹੋ। ਨੇਕ ਸਿੰਘ ਬੋਲੇ, ਇੱਕ ਦਿਨ ਤੇਰੀ ਮਾਂ ਨੂੰ ਬੁਖਾਰ ਸੀ। ਇਸ਼ਪ੍ਰੀਤ ਨੇ ਕਿਹਾ ਕਿ ਮੇਰੇ ਮਾਮਾ ਜੀ ਆ ਰਹੇ ਨੇ, ਖਾਣਾ ਬਣਾਓ। ਮੈਂ ਆਖਿਆ, ਬਹੂ ਤੈਨੂੰ ਦਿਖਦਾ ਨਹੀਂ ਤੇਰੀ ਸੱਸ ਬਿਮਾਰ ਆ? ਤਾਂ ਇਸ਼ਪ੍ਰੀਤ ਦੀ ਮਾਂ ਮਨਜੀਤ ਕੌਰ ਬੋਲੀ, ਘਰ ਦਾ ਕੰਮ ਤਾਂ ਤੁਹਾਨੂੰ ਕਰਨਾ ਹੀ ਪੈਣਾ ਹੈ। ਰਣਜੀਤ ਕੌਰ ਬੋਲੀ, ਫਿਰ ਇੱਕ ਦਿਨ ਕਿੱਟੀ ਪਾਰਟੀ ਸੀ, ਛੱਬੀ ਬੰਦਿਆਂ ਦਾ ਖਾਣਾ ਮੈਥੋਂ ਬਣਵਾਇਆ, ਅਸੀਂ ਹੀ ਪਰੋਸਿਆ। ਜਦੋਂ ਮੈਂ ਥੱਕੀ ਤਾਂ ਤੇਰੇ ਬਾਪੂ ਜੀ ਨੇ ਗੁੱਸੇ 'ਚ ਸਾਰਾ ਖਾਣਾ ਸੁੱਟ ਦਿੱਤਾ। ਇਸ਼ਪ੍ਰੀਤ ਖਿੱਚ ਕੇ ਬੋਲੀ, ਤੇਰੀ ਇੰਨੀ ਹਿੰਮਤ? ਉਹਦੀ ਮਾਂ ਮਨਜੀਤ ਕੌਰ ਨੇ ਭੜਕਾਇਆ ਸੀ, ਇਹਨਾਂ ਨੂੰ ਬਾਹਰ ਕੱਢ ਦੇ। ਅਸੀਂ ਭਰੀ ਦੁਪਹਿਰੇ ਘਰੋਂ ਬਾਹਰ ਕੱਢੇ ਗਏ ਸੀ। ਪਿੰਡ ਦਾ ਮਕਾਨ ਤਾਂ ਵਿਕ ਚੁੱਕਿਆ ਸੀ। ਅਸੀਂ ਮੰਦਰ ਦੇ ਬਾਹਰ ਆ ਕੇ ਬਹਿ ਗਏ। ਗੁਰਵਿੰਦਰ ਇਹ ਸਭ ਸੁਣ ਕੇ ਹੈਰਾਨ ਰਹਿ ਗਿਆ। ਘਰ ਪਹੁੰਚਿਆ ਤਾਂ ਇਸ਼ਪ੍ਰੀਤ ਤੇ ਉਹਦੀ ਮਾਂ ਮਨਜੀਤ ਕੌਰ ਚਾਹ ਤੇ ਸਨੈਕਸ ਲੈ ਕੇ ਬੈਠੀਆਂ ਸੀ। ਮਨਜੀਤ ਕੌਰ ਬੋਲੀ, ਧੀਏ ਆਪਣੇ ਸੱਸ ਸਹੁਰੇ ਨੂੰ ਤਾਂ ਕੱਢ ਤਾ, ਕਿਤੇ ਗੁਰਵਿੰਦਰ ਨੂੰ ਦੱਸ ਦਿੱਤਾ ਤਾਂ? ਇਸ਼ਪ੍ਰੀਤ ਹੱਸ ਕੇ ਬੋਲੀ, ਉਹ ਮੰਮੀ, ਉਹਨਾਂ ਕੋਲ ਮੇਰੇ ਗੁਰਵਿੰਦਰ ਦਾ ਨੰਬਰ ਹੀ ਹੈ ਨਹੀਂ ਤੇ ਉਹਦੇ ਆਉਣ ਵਿੱਚ ਹਜੇ ਬੜਾ ਟਾਈਮ ਪਿਆ, ਉਦੋਂ ਤੱਕ ਤਾਂ ਸਵਰਗ ਸਿਧਾਰ ਜਾਣਗੇ ਉਹ। ਗੁਰਵਿੰਦਰ ਅੰਦਰ ਆਇਆ ਤੇ ਹੱਸ ਕੇ ਬੋਲਿਆ, ਸਰਪ੍ਰਾਈਜ਼। ਦੋਵੇਂ ਮਾਵਾਂ ਧੀਆਂ ਦੇ ਚਿਹਰੇ ਉੱਡ ਗਏ। ਅਗਲੇ ਦਿਨ ਗੁਰਵਿੰਦਰ ਇਸ਼ਪ੍ਰੀਤ ਨੂੰ ਬੋਲਿਆ, ਚੰਗੀ ਖਬਰ ਆ ਤੇਰੇ ਲਈ, ਹੁਣ ਤੈਨੂੰ ਵੀ ਅਮਰੀਕਾ ਲੈ ਕੇ ਜਾਊਂਗਾ, ਦੋ ਦਿਨ ਬਾਅਦ ਫਲਾਈਟ ਆ ਆਪਣੀ। ਮਾਂ ਤੇ ਬਾਪੂ ਜੀ ਤੀਰਥ ਯਾਤਰਾ ਤੇ ਗਏ ਨੇ, ਮੈਂ ਉਹਨਾਂ ਦਾ ਇੱਥੇ ਇੰਤਜ਼ਾਮ ਕਰ ਦੂੰਗਾ। ਇਸ਼ਪ੍ਰੀਤ ਖੁਸ਼ ਹੋ ਗਈ। ਮਨਜੀਤ ਕੌਰ ਬੋਲੀ, ਤੇ ਮੇਰਾ ਕੀ? ਇਸ਼ਪ੍ਰੀਤ, ਮੰਮੀ ਹੁਣ ਤੁਸੀਂ ਭਰਾ ਤੇ ਭਾਬੀ ਕੋਲ ਜਾਓ, ਮੈਂ ਤਾਂ ਵਿਦੇਸ਼ ਜਾ ਰਹੀ ਹਾਂ। ਅਗਲੇ ਦਿਨ ਇਸ਼ਪ੍ਰੀਤ ਨੇ ਆਪਣੀ ਮਾਂ ਮਨਜੀਤ ਕੌਰ ਨੂੰ ਘਰੋਂ ਵਿਦਾ ਕਰ ਦਿੱਤਾ। ਫਲਾਈਟ ਵਾਲੇ ਦਿਨ ਗੁਰਵਿੰਦਰ ਨੇ ਇਸ਼ਪ੍ਰੀਤ ਨੂੰ ਪਲੇਨ 'ਚ ਬਿਠਾ ਕੇ ਬੋਲਿਆ, ਮੈਂ ਦੋ ਮਿੰਟ 'ਚ ਆਇਆ ਪਰ ਵਾਪਸ ਨਹੀਂ ਆਇਆ। ਇਸ਼ਪ੍ਰੀਤ ਨੇ ਬੈਗ ਖੋਲ੍ਹਿਆ ਤੇ ਇੱਕ ਚਿੱਠੀ ਪਈ ਸੀ।
ਜਾ, ਵਿਦੇਸ਼ 'ਚ ਖੂਬ ਮਜ਼ੇ ਕਰ। ਹੁਣ ਤੈਨੂੰ ਪਤਾ ਲੱਗੂਗਾ ਕਿਸੇ ਨੂੰ ਬੇਸਹਾਰਾ ਛੱਡਣ ਦਾ ਕੀ ਮਤਲਬ ਹੁੰਦਾ। ਤੂੰ ਮੇਰੇ ਮਾਂ-ਬਾਪ ਜੀ ਨੂੰ ਧੱਕੇ ਮਾਰ ਕੇ ਕੱਢਿਆ ਸੀ ਨਾ, ਹੁਣ ਤੂੰ ਵੀ ਉੱਥੇ ਭੀਖ ਮੰਗੀਂ। ਜਦੋਂ ਪੈਸੇ ਇਕੱਠੇ ਹੋ ਜਾਣ ਤਾਂ ਵਾਪਸ ਆ ਕੇ ਆਪਣੀ ਮਾਂ ਕੋਲ ਰਹੀਂ। ਮੇਰਾ ਤੇਰੇ ਨਾਲ ਹੁਣ ਕੋਈ ਰਿਸ਼ਤਾ ਨਹੀਂ। ਜਦੋਂ ਤੱਕ ਚਿੱਠੀ ਪੜ੍ਹੀ ਸੀ, ਪਲੇਨ ਉੱਡ ਚੁੱਕਿਆ ਸੀ। ਇਸ਼ਪ੍ਰੀਤ ਨੂੰ ਲੱਗਿਆ ਜਿਵੇਂ ਉਹਦੀ ਰੂਹ ਹੀ ਨਿਕਲ ਗਈ ਹੋਵੇ। ਇੱਧਰ ਨੇਕ ਸਿੰਘ ਤੇ ਰਣਜੀਤ ਕੌਰ ਦੀ ਵਿਆਹ ਦੀ ਪੰਜਾਹਵੀਂ ਵਰ੍ਹੇਗੰਢ ਤੇ ਗੁਰਵਿੰਦਰ ਨੇ ਉਹਨਾਂ ਨੂੰ ਬਹੁਤ ਸੋਹਣਾ ਘਰ ਖਰੀਦ ਕੇ ਦਿੱਤਾ। ਉਹਨਾਂ ਨੂੰ ਨਵੇਂ ਘਰ 'ਚ ਲਿਜਾ ਕੇ ਬੋਲਿਆ, ਮੇਰੇ ਪਿਆਰੇ ਮਾਂ ਤੇ ਬਾਪੂ ਜੀ, ਪੰਜਾਹਵੀਂ ਸਾਲਗਿਰਾ ਮੁਬਾਰਕ। ਹੁਣ ਇਸ ਘਰ ਤੋਂ ਤੁਹਾਨੂੰ ਕੋਈ ਨਹੀਂ ਕੱਢ ਸਕਦਾ, ਇਹ ਤੁਹਾਡੇ ਨਾਮ ਆ। ਕੁਝ ਦਿਨ ਬਾਅਦ ਇਸ਼ਪ੍ਰੀਤ ਦਾ ਫੋਨ ਆਇਆ। ਗੁਰਵਿੰਦਰ ਨੇ ਫੋਨ ਕੱਟ ਦਿੱਤਾ। ਜਦੋਂ ਨੇਕ ਸਿੰਘ ਨੇ ਫੋਨ ਚੁੱਕਿਆ ਤਾਂ ਇਸ਼ਪ੍ਰੀਤ ਰੋਂਦੇ ਹੋਏ ਗਿੜਗੜਾਈ, ਬਾਪੂ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ, ਹੁਣ ਮੈਨੂੰ ਸਬਕ ਮਿਲ ਗਿਆ। ਨੇਕ ਸਿੰਘ ਤੇ ਰਣਜੀਤ ਕੌਰ ਦਾ ਦਿਲ ਪਿਘਲ ਗਿਆ। ਉਹਨੇ ਗੁਰਵਿੰਦਰ ਨੂੰ ਮਨਾ ਕੇ ਇਸ਼ਪ੍ਰੀਤ ਨੂੰ ਵਾਪਸ ਬੁਲਾ ਲਿਆ। ਇਸ਼ਪ੍ਰੀਤ ਘਰ ਆ ਕੇ ਸੱਸ ਸਹੁਰੇ ਦੇ ਪੈਰੀਂ ਡਿੱਗੀ, ਉਹਨਾਂ ਦੀ ਸੇਵਾ ਕਰਨ ਲੱਗ ਪਈ। ਉਧਰ ਇਸ਼ਪ੍ਰੀਤ ਦੀ ਮਾਂ ਮਨਜੀਤ ਕੌਰ ਜਦੋਂ ਆਪਣੇ ਘਰ ਪਹੁੰਚੀ ਸੀ ਤਾਂ ਸਾਰਾ ਸਮਾਨ ਸਟੋਰ ਰੂਮ ਵਿੱਚ ਸੀ। ਉਹਦੇ ਕਮਰੇ 'ਚ ਉਹਦੀ ਨੂੰਹ ਦੇ ਪਿਤਾ ਜੀ ਬੈਠੇ ਟੀਵੀ ਦੇਖ ਰਹੇ ਸੀ, ਗੀਤ ਗਾ ਰਹੇ ਸੀ, ਜੋ ਬੀਜੇਗਾ ਸੋਈ ਕੱਟੇਗਾ, ਤੇਰਾ ਕੀਤਾ ਸਾਹਮਣੇ ਆਏਗਾ। ਕੀ ਇਸ਼ਪ੍ਰੀਤ ਦੇ ਸੱਸ ਸਹੁਰੇ ਨੇ ਉਹਨੂੰ ਮਾਫ ਕਰਕੇ ਸਹੀ ਕੀਤਾ ਸੀ? ਆਪਣੇ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆਡੀਓ ਪੰਜਾਬੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।